ਆ ਗਿਆ ਨਵਾਂ ਡਰਾਈਵਰ, ਚੋਟੀ ਦਾ ਡਰਾਈਵਰ ਹੈ ਇਹ, ਚੁਟਕਲੇ ਬੜੇ ਸੁਣਾ ਜਾਣਦਾ ਹੈ। ਹਾਂ। ਚੱਲ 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 ਕੇਰਾਂ। ਹਾਂ, ਹੁਣ ਭਰੂਗਾ ਇਹ। ਪਹਿਲਾਂ ਟਰੈਕਟਰ ਨੇ ਉਹੀ ਵੈਸੇ ਹੀ ਸਮਝ ਰੱਖਿਆ। ਉਹ ਲਾ ਦੇ ਮਾਣਕ ਦੇ ਗਾਣੇ, ਮਾਏ ਮੇਰੀ ਅੱਖ ਲੱਗ ਗਈ। ਜਿਹੜਾ ਟ੍ਰੈਂਡ 'ਚ ਚੱਲ ਰਿਹਾ ਹੈ ਗਾਣਾ, ਉਹ ਲਾ ਦੇ। ਉਹ ਸੁੱਤੀ ਛੱਡ ਗਿਆ ਦਿਲਾਂ ਦਾ ਮੇਰਾ ਦਰਦੀ, ਹਾਏ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ, ਅੱਖ ਲੱਗ ਗਈ। ਚੱਲ ਓ ਚੱਲ, ਓ ਚੱਕਤਾ ਓਏ ਚੱਕਤਾ। ਓਏ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ। ਚੱਲ ਵੇ ਚੱਲ ਕੇ ਜਲਦੀ ਕਰ, ਤੂੰ ਤਾਂ ਮੇਰੇ ਨਾਲ ਵੀ ਅਣਜਾਣ ਲੱਗਦਾ ਹੈ। ਇਧਰ ਆ ਫਿਰਦੇ ਆ ਡਾਲੇ ਕਰਾਹੇ, ਇੱਕ ਹੋ ਫਿਰਦਾ ਹੈ। ਇੱਕ ਹੋ ਫਿਰਦਾ ਹੈ। ਚੱਲ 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 ਚੱਲ। ਏ ਚੱਕ ਲੈ, ਚੱਕ ਲੈ, ਤੇਰੀ ਖੁੱਭ ਗਿਆ ਓਏ। ਓ ਤੇਰੀ ਜਮਾਂ ਅਣਜਾਣ ਡਰਾਈਵਰ ਹੈ। ਇੱਕ ਹੋ ਖੁੱਭ ਗਿਆ, ਸਲਿੱਪ ਮਾ ਖੁੱਭ ਗਿਆ ਕਿ ਉਹ ਬਹਿ ਗਿਆ ਬਾਬਾ ਖੇਰ ਫਸਾ ਕੇ, ਹੈਂ। ਉਹ ਕੀ ਹੋ ਗਿਆ? ਕਾਰੇ ਸਿੱਟ ਲਿਆ ਓਏ? ਉਹ ਤੇਰੀ ਭੈਣ, ਆ ਕੀ ਆ ਗਿਆ? ਉਹ ਕੱਢ ਲਾ ਹੁਣੇ ਲੂ। ਆ ਨਾ ਕਿੱਥੇ ਸਿੱਟਿਆ ਖਤਾਨਾਂ 'ਚ। ਉਹ ਲਿਆ ਵੀ ਲਿਆ, ਲਿਆ।